Police commissioner Shri Gurpreet Singh Bhullar, D C P Ravinderpal Singh, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਸੀ ਆਈ ਏ ਟੀਮ ਦੇ ਇੰਚਾਰਜ ਰਵੀ ਕੁਮਾਰ ਜੀ ਟੂ ਦੇ ਇੰਚਾਰਜ ਨੇ, ਇਹਨਾਂ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦਾ ਨਾਂ ਕਿ ਲੱਕੀ, ਜਿਹਦਾ ਨਾਂ ਹੈਗਾ ਲੁਕਸ ਮਸੀਹ ਉਰਫ ਲੱਕੀ ਮਸੀਹ। ਇਹ ਮਜੀਠਾ ਰੋਡ AMRITSAR ਦਾ ਰਹਿਣ ਵਾਲਾ ਹੈ ਤੇ ਇਹਦੇ ਕੋਲੋਂ ਇੱਕ ਸੋਨੇ ਦੀ ਚੇਨ, ਇੱਕ ਹਾਰ ਸੋਨੇ ਦਾ, ਦੋ ਮੰਗਲ ਸੂਤਰ, ਇੱਕ ਸੌ ਤੀਹ ਗ੍ਰਾਮ ਟੋਟਲ ਸੋਨਾ ਰਿਕਵਰ ਕੀਤਾ ਗਿਆ। ਇਹਦੇ ਖਿਲਾਫ ਮੁਕੱਦਮਾ ਤੇਰਾਂ ਨੰਬਰ ਮੁਕੱਦਮਾ ਕੰਟੋਨਮੈਂਟ ਥਾਣੇ ਵਿੱਚ ਦਰਜ ਹੈ ਤੇ ਇਹਦੇ ਖਿਲਾਫ ਪਹਿਲਾਂ ਵੀ ਨੌ ਮੁਕੱਦਮੇ ਚੋਰੀ ਦੇ ਹੀ ਦਰਜ ਨੇ।
ਪਹਿਲਾਂ ਨੌ ਮੁਕੱਦਮੇ ਦਰਜ?
ਹਾਂਜੀ।
ਤੇ ਇਹ ਸਾਰੇ ਵੀ ਵਾਰਦਾਤ ਇਹਨੇ ਕੀਤੀ ਕਿੱਥੇ ਹੋਈ?
ਇਹ ਇਹ ਤੇਰਾਂ ਇਹ ਮੁਕੱਦਮਾ ਹੈਗਾ ਚੌਦਾਂ ਦੋ ਪੱਚੀ ਦਾ, ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਤਿੰਨ ਬੀ ਐਨ ਐਸ ਥਾਣਾ ਕੰਟੋਨਮੈਂਟ ਦਾ ਮੁਕੱਦਮਾ ਹੈ।
ਸਰ, ਕਿਹੜੇ ਏਰੀਏ 'ਚ ਹੋਈ ਸੀ ਇਹ ਵਾਰਦਾਤ?
ਇਹ ਕੰਟੋਨਮੈਂਟ ਥਾਣੇ ਦੇ ਵਿੱਚ ਹੀ ਹੋਈ ਸੀ।
ਠੀਕ।
ਤੇ ਹੁਣ ਤੱਕ ਦੀ ਕਿੰਨੀ ਰਿਕਵਰੀ ਹੋਈ ਸਰ?
ਇਹ ਇੱਕ ਸੌ ਤੀਹ ਗ੍ਰਾਮ ਸੋਨਾ ਹੁਣ ਤੱਕ ਰਿਕਵਰ ਹੋ ਚੁੱਕਾ ਹੈ, ਬਾਕੀ ਹਲੇ ਹੋਣ ਵਾਲਾ।
ਤੇ ਨੌਜਵਾਨ ਕਿੰਨੀ ਉਮਰ ਇਹਦੀ ਤੇ ਕਿੰਨਾ ਪੜ੍ਹਿਆ ਲਿਖਿਆ ਹੈਗਾ ਜੀ?
ਇਹ ਕੁਝ ਖਾਸ ਪੜ੍ਹਿਆ ਲਿਖਿਆ ਨਹੀਂ ਹੈਗਾ, ਪਰ ਉਮਰ ਇਹਦੀ ਹੈਗੀ ਬਾਈ ਤੇਈ ਸਾਲ ਹੋਣੀ।
ਬੇਸਿਕਲੀ ਕੰਮ ਕੀ ਕਰਦਾ ਸੀ ਇਹ?
ਕੰਮ ਇਹਦਾ ਕੁਛ ਨਹੀਂ, ਇਹੀ ਚੋਰੀ ਦਾ ਹੀ ਹੈ। ਨੌ ਮੁਕੱਦਮੇ ਪਹਿਲਾਂ ਹੀ ਦਰਜ ਨੇ ਇਹਦੇ ਤੇ ਜੀ।
ਠੀਕ।
ਠੀਕ।
Police commissioner Shri Gurpreet Singh Bhullar, D C P Ravinderpal Singh, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਸੀ ਆਈ ਏ ਟੀਮ ਦੇ ਇੰਚਾਰਜ ਰਵੀ ਕੁਮਾਰ ਜੀ ਟੂ ਦੇ ਇੰਚਾਰਜ ਨੇ, ਇਹਨਾਂ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦਾ ਨਾਂ ਕਿ ਲੱਕੀ, ਜਿਹਦਾ ਨਾਂ ਹੈਗਾ ਲੁਕਸ ਮਸੀਹ ਉਰਫ ਲੱਕੀ ਮਸੀਹ। ਇਹ ਮਜੀਠਾ ਰੋਡ AMRITSAR ਦਾ ਰਹਿਣ ਵਾਲਾ ਹੈ ਤੇ ਇਹਦੇ ਕੋਲੋਂ ਇੱਕ ਸੋਨੇ ਦੀ ਚੇਨ, ਇੱਕ ਹਾਰ ਸੋਨੇ ਦਾ, ਦੋ ਮੰਗਲ ਸੂਤਰ, ਇੱਕ ਸੌ ਤੀਹ ਗ੍ਰਾਮ ਟੋਟਲ ਸੋਨਾ ਰਿਕਵਰ ਕੀਤਾ ਗਿਆ। ਇਹਦੇ ਖਿਲਾਫ ਮੁਕੱਦਮਾ ਤੇਰਾਂ ਨੰਬਰ ਮੁਕੱਦਮਾ ਕੰਟੋਨਮੈਂਟ ਥਾਣੇ ਵਿੱਚ ਦਰਜ ਹੈ ਤੇ ਇਹਦੇ ਖਿਲਾਫ ਪਹਿਲਾਂ ਵੀ ਨੌ ਮੁਕੱਦਮੇ ਚੋਰੀ ਦੇ ਹੀ ਦਰਜ ਨੇ।
ਪਹਿਲਾਂ ਨੌ ਮੁਕੱਦਮੇ ਦਰਜ?
ਹਾਂਜੀ।
ਤੇ ਇਹ ਸਾਰੇ ਵੀ ਵਾਰਦਾਤ ਇਹਨੇ ਕੀਤੀ ਕਿੱਥੇ ਹੋਈ?
ਇਹ ਇਹ ਤੇਰਾਂ ਇਹ ਮੁਕੱਦਮਾ ਹੈਗਾ ਚੌਦਾਂ ਦੋ ਪੱਚੀ ਦਾ, ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਤਿੰਨ ਬੀ ਐਨ ਐਸ ਥਾਣਾ ਕੰਟੋਨਮੈਂਟ ਦਾ ਮੁਕੱਦਮਾ ਹੈ।
ਸਰ, ਕਿਹੜੇ ਏਰੀਏ 'ਚ ਹੋਈ ਸੀ ਇਹ ਵਾਰਦਾਤ?
ਇਹ ਕੰਟੋਨਮੈਂਟ ਥਾਣੇ ਦੇ ਵਿੱਚ ਹੀ ਹੋਈ ਸੀ।
ਠੀਕ।
ਤੇ ਹੁਣ ਤੱਕ ਦੀ ਕਿੰਨੀ ਰਿਕਵਰੀ ਹੋਈ ਸਰ?
ਇਹ ਇੱਕ ਸੌ ਤੀਹ ਗ੍ਰਾਮ ਸੋਨਾ ਹੁਣ ਤੱਕ ਰਿਕਵਰ ਹੋ ਚੁੱਕਾ ਹੈ, ਬਾਕੀ ਹਲੇ ਹੋਣ ਵਾਲਾ।
ਤੇ ਨੌਜਵਾਨ ਕਿੰਨੀ ਉਮਰ ਇਹਦੀ ਤੇ ਕਿੰਨਾ ਪੜ੍ਹਿਆ ਲਿਖਿਆ ਹੈਗਾ ਜੀ?
ਇਹ ਕੁਝ ਖਾਸ ਪੜ੍ਹਿਆ ਲਿਖਿਆ ਨਹੀਂ ਹੈਗਾ, ਪਰ ਉਮਰ ਇਹਦੀ ਹੈਗੀ ਬਾਈ ਤੇਈ ਸਾਲ ਹੋਣੀ।
ਬੇਸਿਕਲੀ ਕੰਮ ਕੀ ਕਰਦਾ ਸੀ ਇਹ?
ਕੰਮ ਇਹਦਾ ਕੁਛ ਨਹੀਂ, ਇਹੀ ਚੋਰੀ ਦਾ ਹੀ ਹੈ। ਨੌ ਮੁਕੱਦਮੇ ਪਹਿਲਾਂ ਹੀ ਦਰਜ ਨੇ ਇਹਦੇ ਤੇ ਜੀ।
ਠੀਕ।
ਠੀਕ।
Police commissioner Shri Gurpreet Singh Bhullar, D C P Ravinderpal Singh, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਸੀ ਆਈ ਏ ਟੀਮ ਦੇ ਇੰਚਾਰਜ ਰਵੀ ਕੁਮਾਰ ਜੀ ਟੂ ਦੇ ਇੰਚਾਰਜ ਨੇ, ਇਹਨਾਂ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦਾ ਨਾਂ ਕਿ ਲੱਕੀ, ਜਿਹਦਾ ਨਾਂ ਹੈਗਾ ਲੁਕਸ ਮਸੀਹ ਉਰਫ ਲੱਕੀ ਮਸੀਹ। ਇਹ ਮਜੀਠਾ ਰੋਡ AMRITSAR ਦਾ ਰਹਿਣ ਵਾਲਾ ਹੈ ਤੇ ਇਹਦੇ ਕੋਲੋਂ ਇੱਕ ਸੋਨੇ ਦੀ ਚੇਨ, ਇੱਕ ਹਾਰ ਸੋਨੇ ਦਾ, ਅ, ਦੋ ਮੰਗਲ ਸੂਤਰ, ਇੱਕ ਸੌ ਤੀਹ ਗ੍ਰਾਮ ਟੋਟਲ ਸੋਨਾ ਰਿਕਵਰ ਕੀਤਾ ਗਿਆ। ਇਹਦੇ ਖਿਲਾਫ ਮੁਕੱਦਮਾ ਅ, ਤੇਰਾਂ ਨੰਬਰ ਮੁਕੱਦਮਾ ਕੰਟੋਨਮੈਂਟ ਥਾਣੇ ਵਿੱਚ ਦਰਜ ਹੈ ਤੇ ਇਹਦੇ ਖਿਲਾਫ ਪਹਿਲਾਂ ਵੀ ਨੌ ਮੁਕੱਦਮੇ ਚੋਰੀ ਦੇ ਹੀ ਦਰਜ ਨੇ।
ਪਹਿਲਾਂ ਨੌ ਮੁਕੱਦਮੇ ਦਰਜ?
ਹਾਂਜੀ।
ਤੇ ਇਹ ਸਾਰੇ ਕੋਈ ਵਾਰਦਾਤ ਇਹਨੇ ਕੀਤੀ ਕਿੱਥੇ ਹੋਈ?
ਇਹ ਇਹ ਤੇਰਾਂ ਇਹ ਮੁਕੱਦਮਾ ਹੈਗਾ ਚੌਦਾਂ ਦੋ ਪੱਚੀ ਦਾ, ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਤਿੰਨ ਬੀ ਐਨ ਐਸ, ਥਾਣਾ ਕੰਟੋਨਮੈਂਟ ਦਾ ਮੁਕੱਦਮਾ ਹੈ।
ਸਰ, ਕਿਹੜੇ ਏਰੀਏ 'ਚ ਹੋਈ ਸੀ ਇਹ ਵਾਰਦਾਤ?
ਇਹ ਕੰਟੋਨਮੈਂਟ ਥਾਣੇ ਦੇ ਵਿੱਚ ਹੀ ਹੋਈ ਸੀ।
ਠੀਕ।
ਤੇ ਹੁਣ ਤੱਕ ਤੇ ਕਿੰਨੀ ਰਿਕਵਰੀ ਹੋਈ ਸਰ?
ਇਹ ਇੱਕ ਸੌ ਤੀਹ ਗ੍ਰਾਮ ਸੋਨਾ ਹੁਣ ਤੱਕ ਰਿਕਵਰ ਹੋ ਚੁੱਕਾ ਹੈ, ਬਾਕੀ ਹਲੇ ਹੋਣ ਵਾਲਾ।
ਤੇ ਨੌਜਵਾਨ ਕਿੰਨੀ ਉਮਰ ਇਹਦੀ ਤੇ ਕਿੰਨਾ ਪੜ੍ਹਿਆ ਲਿਖਿਆ ਹੈਗਾ ਜੀ?
ਇਹ ਕੋਈ ਖਾਸ ਪੜ੍ਹਿਆ ਲਿਖਿਆ ਨਹੀਂ ਹੈਗਾ, ਪਰ ਉਮਰ ਇਹਦੀ ਹੈਗੀ ਬਾਈ ਤੇਈ ਸਾਲ ਹੋਣੀ।
ਬੇਸਿਕਲੀ ਕੰਮ ਕੀ ਕਰਦਾ ਸੀ ਇਹ?
ਕੰਮ ਇਹਦਾ ਕੁਛ ਨਹੀਂ, ਇਹੀ ਚੋਰੀ ਦਾ ਹੀ ਹੈ। ਨੌ ਮੁਕੱਦਮੇ ਪਹਿਲਾਂ ਹੀ ਦਰਜ ਨੇ ਇਹਦੇ ਤੇ ਜੀ।
ਠੀਕ।
ਠੀਕ।